ਜੁਗ ਹੋ ਜੁਗ ਅਟਲ, ਤਖਤ ਛਤਰ ਚਵਰ ਦੇ ਮਾਲਕ, ਲੋਕ ਪਰਲੋਕ ਵਿੱਚ ਸਹਾਈ, ਹਾਜ਼ਰ ਨਾਜ਼ਰ ਗੁਰਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤਿੰਨਾਂ ਦੇ ਅੱਜ ਅੰਮ੍ਰਿਤ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਆਏ ਹੁਕਮਨਾਮਾ ਸਾਹਿਬ ਦੀ ਅੱਖਰੀ ਵਿਚਾਰ, ਆਏ ਮੁੱਖ ਵਾਕ ਦੀ ਵਿਆਖਿਆ ਆਪ ਜੀ ਸਰਵਣ ਕਰ ਰਹੇ ਹੋ। ਅੱਜ ਦਾ ਹੁਕਮਨਾਮਾ ਸਾਹਿਬ ਰਾਗ ਜੈਤਸਰੀ ਦੀ ਵਾਰ ਅੰਦਰ ਪੰਜਵੇਂ ਪਾਤਸ਼ਾਹ, ਪੰਜਵੇਂ ਜਾਮੀ, ਪੰਜਵੇਂ ਸਤਿਗੁਰੂ ਧੰਨ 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 ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿੰਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਹੈ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਮਨ ਇੱਛਾ ਦਾਨ ਕਰਨੰ ਸਰਬੱਤਰ ਆਸਾ ਪੂਰਨੈ। ਮਨ ਇੱਛਾ ਦਾਨ ਕਰਨੰ ਸਰਬੱਤਰ ਆਸਾ ਪੂਰਨੈ। ਭਾਵ ਪ੍ਰਭੂ ਮਾਲਕ ਚਿੱਤ ਚਾਹੁੰਦੀਆਂ, ਮਨ ਨੂੰ ਚੰਗੀਆਂ ਲੱਗਣ ਵਾਲੀਆਂ, ਸਾਡੇ ਜੋ ਅਸੀਂ ਮੰਗਦੇ ਹਾਂ, ਜੋ ਸਾਡੇ ਅੰਦਰ ਹੈ, ਪਰ ਅਸੀਂ ਆਖਦੇ ਨਹੀਂ ਹਾਂ। ਮਨ ਇੱਛਾ ਦਾਨ ਕਰਨਾ ਸਰਬੱਤਰ ਆਸਾ ਪੂਰਨ। ਪ੍ਰਭੂ ਚਿੱਤ ਚਾਹੁੰਦੀਆਂ ਦਾਤਾਂ ਬਖਸ਼ਦਾ ਅਤੇ ਸਾਰੀਆਂ ਉਮੀਦਾਂ, ਸਾਰੀਆਂ ਆਸਾਂ ਪੂਰੀਆਂ ਕਰਦਾ ਹੈ। ਖੰਡਨੰ ਕਲ ਕਲੇਸ਼ ਹੈ, ਪ੍ਰਭ ਸਿਮਰ ਨਾਨਕ ਨਹਿ ਦੂਰ ਨਹਿ। ਉਹ ਝਗੜਿਆਂ ਦੇ ਦੁੱਖੜਿਆਂ ਨੂੰ ਨਾਸ ਕਰ ਦਿੰਦਾ ਏ, ਖਤਮ ਕਰ ਦਿੰਦਾ ਏ।
ਤੂੰ ਸੁਆਮੀ ਨੂੰ ਯਾਦ ਕਰਨਾ ਕਰ, ਤੂੰ ਉਸ ਅਕਾਲ ਪੁਰਖ ਨੂੰ ਚੇਤੇ ਕਰਨਾ ਕਰ ਨਾਨਕ, ਉਹ ਦੂਰ ਨਹੀਂ ਹੈ। ਹਬ ਰੰਗ ਮਾਨੈ ਜਿਸ ਸੰਗ, ਤੈਸਿਉ ਲਾਈਐ ਨੇਹ। ਜਿਸ ਦੇ ਨਾਲ ਤੂੰ ਸਾਰੇ ਆਨੰਦ ਭੋਗੇਂਗਾ, ਜਿਸ ਦੇ ਨਾਲ ਤੈਨੂੰ ਸਾਰੇ ਆਨੰਦ ਪ੍ਰਾਪਤ ਹੋਣਗੇ, ਜਿਸ ਦੇ ਨਾਲ ਤੂੰ ਸਾਰੇ ਆਨੰਦ ਮਾਣੇਗਾ, ਤੂੰ ਉਸ ਦੇ ਨਾਲ ਪਿਆਰ ਪਾ। ਸੋ ਸਹੋ ਬਿੰਦ ਨ ਵਿਸਰੋ ਨਾਨਕ, ਜਿਨ ਸੁੰਦਰ ਰਚਿਆ ਦੇਹ। ਤੂੰ ਉਸ ਸਾਹਿਬ ਨੂੰ, ਉਸ ਪ੍ਰਭੂ ਨੂੰ ਨਾ ਭੁਲਾ, ਉਸ ਪ੍ਰਭੂ ਨੂੰ ਚੇਤੇ ਕਰਨਾ ਕਰ ਜਿਸ ਨੇ ਇਹ ਸੋਹਣਾ ਸਰੀਰ ਸਾਜਿਆ ਏ, ਰਚਿਆ ਏ। ਪੌੜੀ। ਜੀਉ ਪ੍ਰਾਨ ਤਨ ਧਨ ਦੀਆ, ਦੀਨੇ ਰਸ ਭੋਗਾ। ਸੁਆਮੀ ਨੇ ਤੈਨੂੰ ਆਤਮਾ, ਜਿੰਦ ਜਾਨ, ਦੇਹ ਅਤੇ ਦੌਲਤ ਬਖਸ਼ੀ ਹੈ। ਤਨ ਤੋਂ ਭਾਵ ਹੈ ਸਰੀਰ, ਇਹ ਦੇਹ, ਧਨ ਤੋਂ ਭਾਵ ਹੈ ਦੌਲਤ, ਪ੍ਰਾਣ ਤੋਂ ਭਾਵ ਹੈ ਜਿੰਦ ਜਾਨ। ਸੁਆਮੀ ਨੇ, ਮਾਲਕ ਨੇ ਤੈਨੂੰ ਜਿੰਦ ਜਾਨ, ਸਰੀਰ ਅਤੇ ਦੌਲਤ ਬਖਸ਼ੀ ਹੈ ਅਤੇ ਮਾਣਨ ਲਈ ਖੁਸ਼ੀਆਂ ਬਖਸ਼ੀਆਂ ਨੇ। ਗ੍ਰਹਿ ਮੰਦਰ ਰਥ ਦੀਏ, ਰਚ ਭਲੇ ਸੰਜੋਗਾ। ਗ੍ਰਹਿ ਤੋਂ ਭਾਵ ਹੈ ਘਰ, ਮੰਦਰ ਤੋਂ ਭਾਵ ਹੈ ਮਹਿਲ, ਰਥ ਤੋਂ ਭਾਵ ਹੈ ਗੱਡੀਆਂ, ਅਸ ਤੋਂ ਭਾਵ ਹੈ ਘੋੜੇ। ਉਸ ਨੇ ਤੈਨੂੰ ਘਰ, ਮਹਿਲ, ਰਥ ਅਤੇ ਘੋੜੇ ਦਿੱਤੇ ਨੇ ਅਤੇ ਤੇਰੇ ਲਈ ਚੰਗੀ ਤੇਰੇ ਲਈ ਚੰਗੇ ਸੰਜੋਗ ਬਣਾਏ ਨੇ। ਸੁਤ ਬਨਿਤਾ ਸਾਜਨ ਸੇਵਕ ਦੀਏ, ਪ੍ਰਭ ਦੇਵਨ ਜੋਗਾ। ਉਸ ਨੇ ਤੈਨੂੰ ਪੁੱਤਰ, ਪਤਨੀ, ਮਿੱਤਰ ਅਤੇ ਨੌਕਰ ਭਾਵ ਸੇਵਕ ਪ੍ਰਦਾਨ ਕੀਤੇ ਨੇ, ਬਖਸ਼ੇ ਨੇ।
ਸੁਆਮੀ ਸਾਰਿਆਂ ਨੂੰ ਦੇਣ ਲਈ ਸਰਬ ਸ਼ਕਤੀਮਾਨ ਹੈ। ਪ੍ਰਭ ਦੇਵਨ ਯੋਗ, ਉਹ ਦੇਵਨ ਯੋਗ ਹੈ, ਉਹ ਦੇਵਨ ਵਾਲਾ ਹੈ। ਕੇਵਲ ਹੀ ਕੇਵਲ ਪ੍ਰਭੂ ਦੇ ਸਕਦਾ ਹੈ। ਹਰ ਸਿਮਰਤ ਤਨ ਮਨ ਹਰਿਆ, ਲਹਿ ਜਾਹੀ ਵਿਜੋਗਾ। ਪ੍ਰਭੂ ਦਾ ਭਜਨ ਕਰਨ ਦੁਆਰਾ, ਪ੍ਰਭੂ ਦਾ ਸਿਮਰਨ ਕਰਨ ਨਾਲ, ਪ੍ਰਭੂ ਨੂੰ ਚੇਤੇ ਕਰਨ ਨਾਲ ਦੇਹ ਦੇ ਆਤਮਾ ਹਰੇ ਭਰੇ ਹੋ ਜਾਂਦੇ ਨੇ। ਤਨ ਮਨ ਹਰਿਆ, ਸਾਡਾ ਤਨ ਵੀ ਤੇ ਮਨ ਵੀ ਹਰਿਆ ਹੋ ਜਾਂਦਾ ਏ ਅਤੇ ਸਾਡੇ ਜਿਹੜੇ ਦੁੱਖ ਏ, ਸਾਡੇ ਜਿਹੜੇ ਵਿਜੋਗ ਹੈ, ਗਮ ਹੈ, ਉਹ ਦੂਰ ਹੋ ਜਾਂਦੇ ਨੇ। ਲਹਿ ਜਾਏ ਵਿਜੋਗ। ਸਾਧ ਸੰਗ ਹਰ ਗੁਣ ਰਮਹੁ, ਬਿਨਸੇ ਸਭ ਰੋਗ। ਸਤ ਸੰਗਤ ਅੰਦਰ ਬੈਠ ਕਰਕੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਜਸ ਉਚਾਰਨ ਕਰ, ਪਰਮਾਤਮਾ ਦੇ ਗੁਣ ਗਾਇਨ ਕਰ ਅਤੇ ਤੇਰੀਆਂ ਤਕਲੀਫਾਂ ਦੂਰ ਹੋ ਜਾਣਗੀਆਂ। ਬਿਨਸੀ ਸਭ ਰੋਗ। ਅੱਜ ਦਾ ਹੁਕਮਨਾਮਾ ਸਾਹਿਬ ਆਪ ਜੀ ਨੇ ਸਰਵਣ ਕਰਨਾ ਕੀਤਾ। ਪਵਿੱਤਰ ਅੰਗ ਸੱਤ ਸੌ ਛੇ ਤੇ ਵਿਰਾਜਮਾਨ ਸ਼ਬਦ ਮਨ ਇੱਛਾ ਦਾਨ ਕਰਨੰ ਸਰਬੱਤਰ ਆਸਾ ਪੂਰਨੈ, ਖੰਡਨੰ ਕਲ ਕਲੇਸ਼ ਹੈ, ਪ੍ਰਭ ਸਿਮਰ ਨਾਨਕ ਨੈ ਦੂਰ ਨੈ। ਅੱਜ ਦੇ ਹੁਕਮਨਾਮਾ ਸਾਹਿਬ ਅੰਦਰ ਪੰਜਵੇਂ ਪਾਤਸ਼ਾਹ, ਪੰਜਵੇਂ ਜਾਮੇ, ਪੰਜਵੇਂ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿੰਨਾਂ ਨੇ ਸਮਝਾਉਣਾ ਕੀਤਾ ਕਿ ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਸਿਮਰਨਾ, ਸਿਮਰਨ ਕਰਨ ਨਾਲ, ਉਸ ਪਰਮਾਤਮਾ ਨੂੰ ਚੇਤੇ ਕਰਨ ਨਾਲ ਸਾਨੂੰ ਕਿਹੜੀਆਂ ਦਾਤਾਂ ਪ੍ਰਾਪਤ ਹੁੰਦੀਆਂ ਏ। ਜਿਹੜਾ ਉਸ ਪਰਮਾਤਮਾ ਨੂੰ ਸਿਮਰਦਾ ਏ, ਉਸ ਦੀਆਂ ਮਨ ਦੀਆਂ ਇੱਛਾਵਾਂ ਪੂਰਨ ਹੁੰਦੀਆਂ ਏ, ਆਸਾਂ ਮਨਸਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਏ, ਉਹਨਾਂ ਦੇ ਜਿਹੜੇ ਕਲ ਕਲੇਸ਼ ਹੈ, ਦੁੱਖ ਹੈ, ਦੂਰ ਹੋ ਜਾਂਦੇ ਨੇ। ਤੇ ਪਰਮਾਤਮਾ ਨੇ ਸਾਨੂੰ ਕਿਹੜੀਆਂ ਬਖਸ਼ਿਸ਼ਾਂ ਦਿੱਤੀਆਂ ਨੇ, ਸਮਝਾਉਣਾ ਕੀਤਾ ਕਿ ਪਰਮਾਤਮਾ ਨੇ ਤੈਨੂੰ ਇਹ ਜਿੰਦ ਜਾਨ ਬਖਸ਼ੀ ਹੈ, ਤੇਰੇ ਅੰਦਰ ਪ੍ਰਾਣ ਬਖਸ਼ੇ ਨੇ, ਤਨ ਦਿੱਤਾ, ਤੈਨੂੰ ਧਨ ਦਿੱਤਾ।
ਤੈਨੂੰ ਬਹੁਤ ਬਖਸ਼ਿਸ਼ਾਂ ਦਿੱਤੀਆਂ ਨੇ, ਤੈਨੂੰ ਗ੍ਰਹਿ ਦਿੱਤਾ, ਘਰ ਦਿੱਤਾ, ਮਹਿਲ ਦਿੱਤਾ ਏ, ਰਥ ਦਿੱਤੇ ਨੇ, ਘੋੜੇ ਦਿੱਤੇ ਨੇ, ਤੈਨੂੰ ਪਰਿਵਾਰ ਬਖਸ਼ਿਆ, ਰਿਸ਼ਤੇਦਾਰ ਬਖਸ਼ੇ ਨੇ, ਪਰ ਤੂੰ ਉਸ ਪਰਮਾਤਮਾ ਨੂੰ ਜਿਸ ਨੇ ਤੈਨੂੰ ਇਹ ਸਾਰਾ ਕੁਝ ਬਖਸ਼ਿਆ ਏ, ਜਿਸ ਕੰਮ ਲਈ ਤੂੰ ਆਇਆ ਏ, ਜਿਸ ਕੰਮ ਨਾਲ ਤੇਰਾ ਆਇਆ ਸਫਲਾ ਹੋ ਜਾਣਾ ਏ, ਜਿਸ ਕੰਮ ਨਾਲ ਤੇਰੀ ਇਹ ਦੇਹ ਤੇ ਆਤਮਾ ਹਰਿਆ ਹੋ ਜਾਣਾ ਏ, ਤੂੰ ਉਹ ਕੰਮ ਨਹੀਂ ਕਰਦਾ। ਉਹ ਕੰਮ ਹੈ ਕੀ? ਉਹ ਕੰਮ ਹੈ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਨਾ, ਚੇਤੇ ਕਰਨਾ, ਉਸਦੇ ਜਸ ਗਾਇਨ ਕਰਨਾ। ਉਸਦੇ ਜਸ ਗਾਇਨ ਕਰਨ ਨਾਲ ਹੋਵੇਗਾ ਕੀ? ਉਹ ਜੇ ਉਸਦੇ ਜਸ ਗਾਇਨ ਕਰਨ ਨਾਲ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋਊਗੀ, ਤੇਰੇ ਦੁੱਖ ਕੱਟੇ ਜਾਣਗੇ, ਤੇਰਾ ਇਸ ਸੰਸਾਰ 'ਤੇ ਆਇਆ ਸਫਲਾ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।